ਦੋਸਤੋ, ਇੱਕ ਹੋਰ ਲਾਈਵ ਸੌਦਾ ਦਿਖਾਉਣਾ ਤੁਹਾਨੂੰ, ਅੜਿਆ ਪਿਆ ਕੰਮ।
ਠੀਕ ਆ।
ਦੇਖੀ ਲੈਣਦਾਰਾ, ਦੇਖੀ ਲੈਣਦਾਰਾ, ਪੁੱਛ ਲਈਏ ਕੀ ਗੱਲਬਾਤ ਆ।
ਪੰਜ ਦੀ ਉੱਤੇ ਯਾਰ, ਉਹ ਯਾਰ 95 ਦੀ ਹੈ ਕਸਮ।
95 ਦੀ, 95 ਦੀ ਬੈਠੋ।
ਉਹ ਨਹੀਂ, ਉਹ ਸਾਈਡ ਤੇ ਹੋ ਜਾ ਯਾਰ।
ਛੱਡ ਦੇ, ਛੱਡ ਦੇ।
ਇੰਨੇ ਬੰਦੇ ਖੜੇ ਆ।
ਉਹ ਬੱਚਾ ਮਾਰ ਦੋਸਤੋ, ਅੜਿਆ ਪਿਆ ਕੰਮ, ਬੱਚੇ ਦਾ ਕੱਢ ਕੇ ਗਾਲਾਂ ਦੇ।
95 ਦੀ ਹੋ ਗਈ।
ਜੇ ਦੇਹਾ ਦੇ ਲੈ ਯਾਰ, ਧੱਕਾ ਕਰਨਾ, ਪੈਸੇ ਦੇਣੇ ਆ ਆਪਾਂ।
ਅੜ ਗਿਆ ਕੰਮ ਦੋਸਤੋ, ਲੜਾਈ ਵਾਲਾ ਮਾਹੌਲ ਬਣਿਆ ਪਿਆ ਜਮਾ।
ਉਰੇ ਆਓ ਜੀ।
ਬਾਗੋ ਬਾਗ ਲੱਖ ਤੋਂ ਟੱਪ ਗਈ।
ਲਾ ਦੇ ਯਾਰ, ਹਮੇ ਤਾਂ ਲਾ ਦੇ ਪੂਰੇ ਪੈਸੇ।
ਬਾਡੀ ਬੰਨ ਦੇ।
ਨਹੀਂ ਲਾਉਂਦਾ। ਛੱਡ ਦੇ, ਛੱਡ ਦੇ ਤੇ ਕਹਿ ਦੋ ਛੱਡ ਛੱਡ ਬਾ ਹੋ ਗਈ ਬਸ।
95 ਦੇਣੇ ਆ।
ਦੋਸਤੋ, ਹੋ ਗਿਆ ਸੌਦਾ, ਪੂਰੀ ਖਿੱਚ ਧਾਨ ਜੀ ਕਰਤਾ ਮੁੰਡੇ ਨੇ, ਮਿੰਟ ਮਾਰਿਆ।
ਓ ਯਾਰ, ਹੁਣ ਅਸੀਂ ਕੋਈ ਕੱਚੀ ਗੱਲ ਕਰਦੇ ਆ ਕੋਈ ਤੇ ਸਾਰਾ ਪਰਦਾ ਖੁੱਲ ਗਿਆ ਹੁਣ, ਹੋਰ ਸਾਰਾ ਪਰਦਾ ਖੁੱਲ ਗਿਆ ਹੋਰ।
ਆਪਾਂ ਲਈ ਆ ਬਾਈ।
ਸਾਈਡ ਤੇ ਮਾੜਾ ਜਿਹਾ ਹੋ ਜਾ, ਪਾਣੀ ਲਿਆ ਦੋ।
ਸਹੀ ਹੈ, ਸਹੀ ਹੈ, ਸਹੀ ਹੈ।
ਪਾਣੀ ਲਿਆ, ਪਾਣੀ।
ਪਾਣੀ ਦੇ ਦੇ ਹੁਣ, ਰੌਲਾ ਤਾਂ ਬਹੁਤ ਵਾਲਾ।
ਸਾਨੂੰ ਡੱਬਾ ਦੇ ਦੇ ਉਰੇ।
ਦੋਸਤੋ, ਸੌਦਾ ਹੋ ਗਿਆ, ਬਾਈ ਪਾਸ ਕਰਨ ਲੱਗ ਰਿਹਾ। ਰੇਟ ਵੇਟ ਸਾਰਾ ਕੁਝ ਪੁੱਛਾਂਗੇ ਬਾਅਦ ਚੋਂ ਕੀ ਬਣਦਾ। ਝੋਟੀ ਪਾਸ ਹੋ ਜਾਣ ਦੇ ਇੱਕ ਵਾਰੀ।
ਹੌਲੀ ਹੋ, ਤੈਨੂੰ ਕੀ ਹੋ ਗਿਆ ਚੰਗੇ ਭਲੇ ਨੂੰ?
ਉਹ ਬੰਦੇ ਡਿੱਗੀ ਜਾਂਦੇ ਨੇ ਮੰਜਿਆਂ ਤੋਂ, ਬੰਦੇ ਡਿੱਗੀ ਜਾਂਦੇ ਮੰਜਿਆਂ ਤੋਂ ਤੁਸੀਂ।
ਜਾਂ ਦੇਖਾਂਗੇ।
ਸਾਈਡ ਤੋਂ ਹੀ।
ਥਣ ਚੜਾ ਦੇ ਬਾਈ।
ਪਿੱਛੇ ਪਿੱਛੇ ਥੋੜਾ।
ਥਣ ਚੜਾ ਦੇ।
ਥਣ ਭਰਿਆ ਕੋ ਭਾਜੀ।
ਤਸੱਲੀ ਕਰ ਲੈਂਦੇ ਬਈ
ਹਾਂ, ਜਿੰਨੇ ਬੰਦੇ ਸਾਰੇ ਬਹਿ ਜਾਓ। ਫੜ ਲਾਂਗੇ ਬੱਚਾ।
ਪਾਣੀ ਦੇ ਦੇ ਪਾਣੀ।
ਨਹੀਂ ਬਾਈ, ਪਾਣੀ।
ਅਰੇ ਕਾਲੇ ਨੂੰ ਫੜਾ ਬਾਈ ਨੂੰ। ਸਹੀ ਗੱਲ, ਗਾਂਹ ਨੂੰ ਉੱਡ ਕੇ ਮਿਲਣ ਬੰਦੇ ਤੈਨੂੰ।
ਮੈਂ ਕਿਹਾ ਧਾਰ ਹੀ ਨਾ ਮਾਰ ਯਾਰ, ਤੂੰ ਸਾਰੀ ਘਰੇ ਜਾ ਕੇ ਚੋ ਕੇ ਤਸੱਲੀ ਕਰਕੇ ਬਾਅਦ ਚ ਰੁਪਏ ਦੇ ਵੀਰ ਯਾਰ ਜੀ ਗੱਲ ਨਹੀਂ ਹੈ। ਆ 15 ਕਿੱਲੇ ਦੀ ਲੈ, ਚੋਣ ਲੱਗਿਆ ਚੋਣ।
ਰਾਜਸਥਾਨ ਦੀ ਹੈ ਯਾਰ। ਉਹ ਹਾਂ ਹਾਂ।
ਮਾਰੀ ਕਰੀ ਯਾਰ, ਦੇ ਲੈ ਮਾਰ।
5000 ਅਸੀਂ ਵੱਧ ਦਿੰਦੇ ਤੜਕੇ, ਉਦੋਂ ਦਿੱਤੀ ਨਾ ਇਹ ਹੋਰ ਹੀ ਕੁਛ ਕਰੀ ਜਾਂਦੇ। ਸਵੇਰੇ 8 10 ਐਵੇਂ ਲੱਗਦਾ।
ਕੱਟੀ ਹੈ ਕੱਟਾ।
ਕੱਟੀ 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 ਸੁਣਨਾ ਹੈ।
ਮੁੰਡੇ ਨੂੰ ਬੜਾ ਪਤਾ ਮੈਂ ਚੁਣੇਗਾ। ਆ ਜਾ ਭਾਈ, ਆ ਜਾ, ਕੀ ਹਾਲ ਹੈ? ਠੀਕ ਹੈ, ਠੀਕ।
ਠੀਕ ਹੈ ਜੀ, ਇੱਕ ਵਾਰ ਭਰਾ ਕੇ ਤੂੰ ਦਿਖਾ ਬਾਈ ਮਾੜਾ ਜਿਹਾ।
ਕਰ ਲਾਂ ਮੜੀ ਤਸੱਲੀ ਕਰ ਲਈ। ਆ ਜਾਓ।
ਆਪਾਂ ਪੁੱਲੀ ਆ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹੁਣ ਕੱਲ ਨੂੰ ਤੈਨੂੰ ਫੜੂ ਮੰਡੀ ਪਰ ਮੈਂ ਹੋਰ।
ਕੋਈ ਨਾ ਬਾਬਾ।
ਤੋੜ ਦੇ ਬਾਈ, ਤੋੜ ਦੋ।
ਤੋੜ ਦੇ ਮੜੀ।
ਵੇਖ ਲੈ, ਵੇਖ ਲੈ, ਤੂੰ ਬਹਿ ਜਾ ਯਾਰ।
ਬਹਿ ਜਾ, ਬਹਿ ਜਾ, ਬਹਿ ਜਾ।
ਹਟ ਜਾ,
ਵੇਖ ਲੈਣ ਦੇ, ਵੇਖ ਲੈਣ ਦੇ।
ਲੈ ਤੀਜਾ ਬਾਈ ਬਹਿ ਗਿਆ ਪਾਸ ਕਰਨ, ਹੁਣ ਕਸਰ ਨਹੀਂ ਰਹਿਣੀ ਚਾਹੀਦੀ ਦੋਸਤੋ ਕੋਈ।
ਸਾਰੇ ਸਾਰੇ ਟੈਨਸ਼ਨ ਨਾ ਕਰ ਬਾਜੀ ਯਾਰ।
ਪੁੱਛਦੇ ਆ ਬਾਈ ਇਹਨਾਂ ਨੂੰ। 95 95 ਕਹਿੰਦੇ ਆ। ਤੇਜ਼ੀ ਦਾ ਕੰਮ।
ਤੋੜ ਦੇ, ਤੋੜ ਦੇ, ਤੋੜ ਦੇ।
ਇਹ ਚੌਥਾ ਬੰਦਾ ਬਹਿ ਗਿਆ ਹੁਣ।
ਹਾਂ, ਸਾਡੀ ਵੀਡੀਓ ਬਣ ਗਈ।
ਚੌਥਾ ਬੰਦਾ ਬਹਿ ਗਿਆ। ਬਣ ਗਈ। ਇਹ ਬਾਈ ਹੋਰੀ ਦੋਸਤੋ ਪੈਸੇ ਲਾਉਣਗੇ ਤਾਂ ਪੂਰੀ।
ਸਹੀ ਹੈ, ਤੋੜ ਦੇ, ਤੋੜ ਤੋੜ ਦੇ, ਰਾਜਸਥਾਨ ਦੀ ਝੋਟੀ ਨੂੰ ਤੋੜ ਦੇ, ਤੋੜ ਦੇ।
ਤੋਰ ਕੇ ਦਿਖਾ ਝੋਟੀ ਮਾੜੀ ਜੀ। ਆ ਦੇਖੀ ਦੇਈ ਸਾਈਡ ਮਾੜੀ ਜੀ।
ਪਾ ਦੀ, ਪਾ ਦੀ ਨੈਟ ਤੇ।
ਚਲਾ ਦੇ ਝੋਟੀ ਨੂੰ।
ਦੋਸਤੋ, ਆਹ ਝੋਟੀ ਦਾ ਲੈ ਸੌਦਾ ਹੋ ਰਿਹਾ ਸੀ, ਖਰੀਦ ਲਈ ਬਾਈ ਹੋਰਾਂ ਨੇ।
ਕਿਹੜਾ? ਹਾਂਜੀ ਹਾਂਜੀ, ਆਹ ਬੱਕਰੇ ਨੇ ਲਈ ਹੈ ਜੀ।
ਪੁੱਛਾਂਗੇ ਕਿੱਥੇ ਜਾਊਗੀ ਝੋਟੀ ਤੇ ਕਿਹੜੇ ਬਾਈ ਨੇ ਵੇਚੀ ਆ, ਕਿਹੜੇ ਨੇ ਲੈਤੀ ਆ, ਕਿੰਨੇ ਦਾ ਸੌਦਾ ਹੋਇਆ ਇਹਦਾ।
ਬਬਲੂ ਪ੍ਰਧਾਨ ਨੇ ਲਈ ਹੈ। ਉਰੇ ਲਿਆ ਮੋੜ ਕੇ, ਉਰੇ ਲਿਆ ਇੱਧਰ ਮੋੜ ਕੇ ਲਿਆ।
ਮੋੜ ਲਾ ਬਾਈ।
ਆ ਪ੍ਰਧਾਨ ਦੀ ਲਿਖੇ ਵੀ ਇਹਨੇ ਦਿੱਤੀ ਹੈ। ਲਓ ਜੀ, ਆ ਰਾਜਸਥਾਨੀ ਨੇ ਦਿੱਤੀ ਹੈ ਜੀ ਮੱਝ।
ਬਾਈ ਜੀ, ਆਪਣਾ ਨਾਮ ਦੱਸੋ ਪਹਿਲਾਂ ਕੀ ਹੈ?
ਕ੍ਰਿਸ਼ਨ ਲਾਲ ਹੈ ਜੀ, ਹਨੂਮਾਨਗੜ੍ਹ ਤੋਂ, ਰਾਜਸਥਾਨ ਤੋਂ।
ਕ੍ਰਿਸ਼ਨ ਲਾਲ, ਕਿੱਥੇ ਤੋਂ ਆਏ ਹੋ? ਰਾਜਸਥਾਨ ਦੀ ਝੋਟੀ ਆ ਇਹ?
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਹੋਰਾਂ ਨੇ ਖਰੀਦੀ ਆ?
ਹਾਂ ਵੀਰ ਜੀ ਦਿੱਤੀ ਹੈ।
ਬਾਈ ਜੀ, ਆਪਣਾ ਨਾਮ ਕੀ ਆ?
ਜਸਵੀਰ ਸਿੰਘ ਹੈ ਜੀ।
ਕਿੱਥੇ ਤੋਂ ਆਏ ਹੋ?
ਭਾਗੋ ਮਾਜਰਾ ਮੋਹਾਲੀ ਤੋਂ ਜੀ।
ਆ ਡੈਰੀ ਫਾਰਮ ਤੇ ਜਾਊਗੀ ਬਾਈ?
ਹਾਂਜੀ, ਨਹੀਂ ਜੀ, ਆਪਣੇ ਘਰੇ ਜਾਣੀ ਹੈ ਜੀ।
ਘਰੇ ਜਾਣੀ ਹੈ।
ਅੱਛਾ, ਘਰੇ। ਬੜੀ ਦੂਰ ਲੈਣ ਆਏ ਹੋ ਮਾਲ ਬਾਈ।
ਹਾਂ, 15 ਕਿਲੋ ਦੁੱਧ ਵਾਲੀ ਝੋਟੀ ਲਈ ਇਹਨਾਂ ਨੇ।
ਕਿੰਨੇ ਦੀ ਵੇਚੀ ਆ? ਕਿੰਨੇ ਦੀ ਲਈ ਆ ਜੀ?
1,08,000 ਦੀ।
ਕਿੰਨੇ ਦੀ ਖਰੀਦੀ ਆ ਬਾਈ ਆਪਾਂ?
1 ਲੱਖ ਦੀ ਹੈ ਜੀ।
ਪੂਰੇ 1 ਲੱਖ ਦੀ। ਠੀਕ ਆ ਦੋਸਤੋ, ਰਾਜਸਥਾਨ ਤੋਂ ਆਇਆ ਦੀ ਬਾਈ ਝੋਟੀ ਵੇਚਣ, ਪੂਰੇ 1 ਲੱਖ ਦੀ ਵਿਕੀ ਆ ਮੌੜ ਮੰਡੀ ਤੇ। ਬਾਈ ਤੋਰੀ ਝੋਟੀ ਮਾੜੀ ਜੀ, ਹੋਰ ਤੋਰੀ ਲੰਬੀ ਮਾੜੀ ਜੀ।
ਓਏ ਦੇ ਮਨਦੀਪ।
ਆ ਦੇਖ ਸਕਦੇ ਹੋ ਦੋਸਤੋ, ਰਾਜਸਥਾਨ ਦੀ ਝੋਟੀ ਕਹਿੰਦਾ ਬਾਈ, ਪੂਰੇ 1 ਲੱਖ ਰੁਪਏ ਦੀ ਵਿਕੀ ਆ, ਮੋਹਾਲੀ ਜਾਊਗੀ। ਥਣ ਲੇਵਾ ਦੇਖ ਸਕਦੇ ਹੋ ਝੋਟੀ ਦਾ ਪੂਰਾ ਸਾਫ ਆ ਥੱਲੇ ਦੀ। ਬਾਹ ਮੋੜ ਲਾ ਬਾਈ। ਤੇ ਆ ਬਾਕੀ ਬਾਈ ਹੋਰੀ ਪੇਮੈਂਟ ਦੇ ਰਹੇ ਨੇ, ਗਿਣ ਕੇ ਦਿਖਾ ਦੇਣਾ ਇੱਕ ਵਾਰੀ ਤੁਹਾਨੂੰ।
ਹਾਂਜੀ ਹਾਂਜੀ।
ਚਲੋ ਜੀ।
ਓਕੇ ਦੋਸਤੋ, ਵੀਡੀਓ ਨਾਲ ਐਂਡ ਤੱਕ ਜੁੜਨ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ।